ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Amrit boutique ਤੇ। ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਹਾਂ ਹਨਾ, ਉਹ ਭੈਣਾਂ ਦੇ ਕਮੈਂਟ ਆਉਂਦੇ ਰਹਿੰਦੇ ਵੀ ਬਾਈ ਸਾਨੂੰ ਸ਼ਰਟ ਕੱਟਣੀ ਦੱਸੋ ਹਨਾ। ਤਾਂ ਅੱਜ ਮੈਂ ਉਹ ਸ਼ਰਟ ਲੈ ਕੇ ਆਇਆਗਾ, ਥੋੜ੍ਹਾ ਜਿਹਾ PV ਕੱਪੜਾ ਹਨਾ, ਇੱਕ PC ਹੁੰਦੀ ਆ, ਇੱਕ PV ਹੁੰਦਾ ਕੱਪੜਾ, ਇੱਕ ਇਕੱਲੀ ਕਾਟਨ ਹੁੰਦੀ ਆ। ਇਹ ਕੱਪੜਾ ਆਪਣੇ ਕੋਲੇ PV ਆ। ਕੋਈ ਭਰਾ ਬਾਹਰਲੀ ਕੰਟਰੀ 'ਚੋਂ ਆਏ ਵੀ ਸੀ ਆਪਣੇ ਕੋਲੇ, ਉਹ ਕਹਿੰਦੇ ਵੀ ਸਾਨੂੰ ਨਾ ਉੱਥੇ ਪ੍ਰੈਸ ਕਰਨ ਦੀ ਜ਼ਿਆਦਾ ਦਿੱਕਤ ਹੁੰਦੀ ਆ, ਬਈ ਕੋਈ ਇਸ ਤਰ੍ਹਾਂ ਦਾ ਕੱਪੜਾ ਦਿਓ ਵੀ ਬਾਹਲਾ ਸਿੰਥੈਟਿਕ ਵੀ ਨਾ ਹੋਵੇ ਅਤੇ ਬਾਹਲਾ ਕਾਟਨ ਵੀ ਨਾ ਹੋਵੇ, ਕਿਉਂਕਿ ਜੇ ਜ਼ਿਆਦਾ ਕਾਟਨ ਕਹਿੰਦੇ ਦਿਓਗੇ ਤਾਂ ਫਿਰ ਵਲ ਬਹੁਤ ਜ਼ਿਆਦਾ ਪੈ ਜਾਂਦੇ ਕੱਪੜੇ ਦੇ ਵਿੱਚ ਹੈ ਨਾ। ਤਾਂ ਕਰਕੇ ਆਪਾਂ ਉਹਨਾਂ ਨੂੰ ਕੱਪੜਾ ਜਿਹੜਾ ਉਹ PV ਦਿੱਤਾ। ਇਹਦੇ ਵਿੱਚ ਵਲ ਬਹੁਤ ਹੀ ਜ਼ਿਆਦਾ ਘੱਟ ਪੈਂਦੇ ਆ, ਨਾ ਮਾਤਰ ਹੀ ਪੈਂਦੇ ਆ। ਅਤੇ ਜੇ ਕੋਈ ਭਰਾ ਬਾਹਰਲੀ ਕੰਟਰੀ ਦੇ ਵਿੱਚ ਦੇਖ ਰਿਹਾ ਸਾਨੂੰ, ਤਾਂ ਉਹ ਸਾਡੇ ਕੋਲੋਂ ਵੀ ਇਸ ਤਰ੍ਹਾਂ ਦਾ ਕੱਪੜਾ ਮੰਗਵਾ ਸਕਦੇ ਹੋ। ਇਹਨਾਂ ਨੇ ਵੀ ਆਪਣੇ ਕੋਲ ਖਰੀਦਿਆ। ਇਹ ਕੈਨੇਡਾ ਬਰੈਂਪਟਨ ਤੋਂ ਆਏ ਹੋਏ ਆ ਆਪਣੇ ਕੋਲੇ, ਜਗਰਾਵਾਂ ਇਹਨਾਂ ਦੀ ਰਿਸ਼ਤੇਦਾਰੀ ਹੈ ਕੋਈ, ਆਪਣੇ ਕੋਲੇ ਪਿਛਲੇ ਕਾਫੀ ਟਾਈਮ ਤੋਂ ਆਉਂਦੇ ਜਾਂਦੇ ਆ, ਠੀਕ ਆ। ਤਾਂ ਮੈਂ ਤੁਹਾਨੂੰ ਨਾਲ ਨਾਲ ਆਪਦੀ ਜਾਣਕਾਰੀ ਵੀ ਦਿੰਦਾ ਜਾਊਂਗਾ, ਨਾਲ ਨਾਲ ਸ਼ਰਟ ਦੀ ਕਟਿੰਗ ਵੀ ਦੱਸਦਾ ਜਾਊਂਗਾ। ਜਿਹੜੀਆਂ ਮੇਰੀਆਂ ਭੈਣਾਂ ਲੇਡੀ ਸੂਟ ਸਿੱਖਣਾ ਚਾਹੁੰਦੀਆਂ ਹੈ ਨਾ, ਉਹ ਲੇਡੀ ਸੂਟ ਵੀ ਸਿੱਖ ਸਕਦੀਆਂ। ਅਤੇ ਜੇ ਕੁੜਤੇ ਪਜਾਮੇ ਪੈਂਟਾਂ ਸ਼ਰਟਾਂ ਸਿੱਖਣੀਆਂ ਚਾਹੁੰਦੀਆਂ ਤਾਂ ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਲਿਖ ਕੇ ਦੱਸ ਦਿਆ ਕਰੋ ਬਈ ਸਾਨੂੰ ਆਹ ਚੀਜ਼ 'ਤੇ ਵੀਡੀਓ ਬਣਾ ਦਿਓ, ਸਾਨੂੰ ਇੱਥੇ ਦਿੱਕਤ ਆਉਂਦੀ ਹੈ ਨਾ। ਕਿਸੇ ਵੀ ਟੌਪਿਕ 'ਤੇ ਮੈਥੋਂ ਵੀਡੀਓ ਬਣਵਾਉਣੀ ਚਾਹੁੰਦੇ ਹੋ ਤੁਸੀਂ, ਤਾਂ ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਦਿਓ, ਆਲ ਵਾਲੇ ਬਟਨ 'ਤੇ ਸੈੱਟ ਕਰ ਦਿਓ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਤੁਹਾਡੇ ਕੋਲੇ ਪਹੁੰਚ ਜੇ ਹੈ ਨਾ। ਜਿਹੜੇ ਭਰਾ ਪਹਿਲੇ ਦਿਨ ਦੇਖ ਰਹੇ ਆ ਚੈਨਲ ਨੂੰ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਦਿਓ ਅਤੇ ਆਲ ਵਾਲੇ ਬਟਨ 'ਤੇ ਸੈੱਟ ਕਰ ਦਿਓ। ਲੋ ਟਾਈਮ ਵੀ ਤਕਰੀਬਨ 5:05 ਹੋਣ ਵਾਲੇ ਆ ਸਵੇਰ ਦੇ, ਅਤੇ ਆਪਾਂ ਵੀਡੀਓ ਜਿਹੜੀ ਇਹ ਜਲਦੀ ਜਲਦੀ ਸ਼ੁਰੂ ਕਰ ਦਈਏ। ਕਿਸੇ ਚੀਜ਼ ਦੀ ਨਹੀਂ ਸਮਝ ਆਉਂਦੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਨਾ। ਜੇ ਆਉਂਦੀ ਆ ਤਾਂ ਤਾਂ ਵੀ ਭੈਣਾਂ ਨੇ ਕਮੈਂਟ ਕਰਨਾ, ਹਾਂਜੀ ਸਾਨੂੰ ਸਮਝ ਆਉਂਦੀ ਆ। ਆਜੋ ਆਪਾਂ ਜਿਹੜੀ ਸ਼ਰਟ ਆ ਇਹਦੀ ਲੰਬਾਈ ਇੱਕ ਵਾਰੀ ਮੈਂ ਤੁਹਾਨੂੰ ਨਾਪ ਦਿਖਾ ਦਿਆਂ। ਲੰਬਾਈ ਹੈਗੀ 29.25 ਅਤੇ ਬਾਂਹ ਦੀ ਲੰਬਾਈ ਹੈਗੀ ਆ 25, ਕਫ 9.5, ਤੀਰਾ 18.25, ਛਾਤੀ ਹੈਗੀ 40, ਕਮਰ 45 ਅਤੇ ਹਿੱਪ 46, ਫਰੰਟ 8.5, ਜਿਹੜਾ ਕਾਲਰ ਹੈਗਾ ਉਹ 16 ਅਤੇ ਕੂਹਣੀ 14। ਨਾਪ ਜਦੋਂ ਵੀ ਆਪਾਂ ਲੈਣਾ ਨਾ, ਪੂਰਾ ਨਾਪ ਲਿਆ ਕਰੋ, ਕਿਸੇ ਵੀ ਚੀਜ਼ ਨੂੰ ਛੱਡਿਆ ਨਾ ਕਰੋ ਨਾ, ਪੇਟ ਵੀ ਮਿਣਿਆ ਕਰੋ। ਭਰਾ ਦਾ ਪੇਟ ਹੈਗਾ ਜਿਹੜਾ ਉਹ ਮੈਂ ਇੱਧਰਲੀ ਸਾਈਡ 'ਤੇ ਲਿਖਦਾ ਹੁੰਦਾ, 39.5 ਪੇਟ ਆ। ਬਾਕੀ ਲੇਡੀ ਸੂਟਾਂ ਬਾਰੇ ਕੁਛ ਵੀ ਪੁੱਛਣਾ ਤੁਸੀਂ, ਲੈਸ, ਪਾਈਪਿੰਗ, ਟਾਪਟਾ ਹੈ ਨਾ, ਤਾਂ ਉਹ ਭੈਣ ਨਾਲ ਸੰਪਰਕ ਕਰ ਸਕਦੇ ਹੋ। ਇਹਨਾਂ ਦਾ ਜਿਹੜਾ ਮੋਬਾਇਲ ਨੰਬਰ ਆ ਉਹ ਮੈਂ ਨੀਚੇ ਚੈਨਲ 'ਤੇ ਪਾ ਦਿੰਦਾ ਹੁੰਦਾ ਹੈ ਨਾ, ਤਾਂ ਤੁਸੀਂ ਇਹਨਾਂ ਨਾਲ ਵੀ ਸੰਪਰਕ ਕਰ ਸਕਦੇ ਹੋ। ਔਰ ਆਜੋ ਆਪਾਂ ਸ਼ੁਰੂ ਕਰਦੇ ਹਾਂ ਵੀਡੀਓ। ਲੰਬਾਈ ਪਹਿਲਾਂ ਹੈਗੀ 29, 30, 30.5 ਤੇ 31.75, ਕਿਉਂਕਿ 1.5 ਇੰਚ ਵੱਧ ਰੱਖਣਾ। ਸ਼ਰਟ ਦੀ ਲੰਬਾਈ 29.25 ਆ। ਨਿਸ਼ਾਨ ਦਿਖ ਰਹੇ ਆ? ਜੇ ਨਹੀਂ ਦਿਖ ਰਹੇ ਤਾਂ ਮੈਂ ਰੰਗਦਾਰ ਚਾਕ ਨਾਲ ਨਿਸ਼ਾਨ ਲਾ ਦਿੰਦਾ। ਤੇ ਜਦੋਂ ਵੀ ਕੱਪੜਾ ਆਪਾਂ ਨੇ ਕੱਟਣਾ, ਉਹ ਕੱਪੜਾ ਪੁੱਠਾ ਕਰਕੇ ਹੀ ਕੱਟਿਆ ਕਰੋ ਇਸ ਤਰ੍ਹਾਂ, ਠੀਕ ਹੈ ਜੀ। ਕੱਪੜੇ ਨੂੰ ਬਿਲਕੁਲ ਸਿੱਧਾ ਕਰ ਲੈਣਾ ਸਕੇਲ ਦੇ ਨਾਲ। ਕੰਨੀ ਮੈਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਹੀ ਦੱਸ ਦਿੰਦਾ ਵੀ ਕੰਨੀ ਆਪਾਂ ਨੇ ਨਹੀਂ ਰੱਖਣੀ, ਤਾਂ ਕੰਨੀ ਪਹਿਲਾਂ ਆਪਾਂ ਇਹਦੀ ਕੱਢ ਦਿੰਦੇ ਹਾਂ, ਕਿਉਂਕਿ ਫਿਰ ਨਿਸ਼ਾਨ ਵੀ ਆਪਣੇ ਸਹੀ ਨਹੀਂ ਲੱਗਣਗੇ। ਤਾਂ ਕੁਛ ਵੀ ਕੱਪੜਾ ਆਪਾਂ ਸਿਲਾਈ ਕਰਨਾ, ਸਲਵਾਰ, ਪਲਾਜੋ ਹੈ ਨਾ, ਕੁੜਤਾ ਪਜਾਮਾ, ਤਾਂ ਕੰਨੀ ਆਪਾਂ ਨੇ ਕਦੇ ਵੀ ਨਹੀਂ ਰੱਖਣੀ ਵਿੱਚ। ਇਹ ਖਿੱਚ ਬਹੁਤ ਜ਼ਿਆਦਾ ਮਾਰਦੀ ਆ, ਫਿਰ ਬਹੁਤ ਬੁਰੀ ਲੱਗਦੀ ਹੈ ਨਾ ਜਦੋਂ ਸੂਟ ਉਹ ਪਾਇਆ ਹੁੰਦਾ, ਇਕੱਠਾ ਹੋ ਜਾਂਦਾ ਕੱਪੜਾ। ਕਈ ਵਾਰੀ ਵੀਡੀਓ ਨਹੀਂ ਆਉਂਦੀ ਨਾ, ਆਵਾਜ਼ ਹਟ ਜਾਂਦੀ ਆ ਉਹਨੂੰ, ਤਾਂ ਉਹ ਦੱਸ ਦਿਆ ਕਰੋ ਹੈ ਨਾ ਕਮੈਂਟ ਬਾਕਸ ਦੇ ਵਿੱਚ ਜਾ ਕੇ ਵੀ ਆਵਾਜ਼ ਆਉਣੋਂ ਹਟ ਗਈ। ਪਰ ਹੁਣ ਆਪਾਂ ਇਹਦੇ ਨਾ ਜਿਹੜੇ ਹਿੱਪ ਹੈਗੀ ਆ ਉਹ 46 ਇੰਚ ਆ, ਤਾਂ ਹਿੱਪ ਦਾ ਜਿਹੜਾ ਚੌਥਾ ਹਿੱਸਾ ਉਹ ਕੱਢ ਲਿਆ ਕਰੋ। ਜਿਵੇਂ 46 ਦਾ ਚੌਥਾ ਹਿੱਸਾ ਬਣੂਗਾ 11 ਚੌਕ 44, 11.5 ਬਣੂਗਾ। 2.5 ਇੰਚ ਆਪਾਂ ਵੱਧ ਰੱਖਣਾ, 2 ਇੰਚ ਫੱਟੀ ਦਾ, ਅੱਧਾ ਇੰਚ ਸਲਾਈਆਂ ਦਾ ਮਾਰਜਨ, 11.5 ਤੇ 2 13.5 ਤੇ 14 ਇੰਚ ਬਣ ਗਿਆ। ਸਮਝ ਨਹੀਂ ਆਈ, ਮੈਂ ਦੁਬਾਰੇ ਫਿਰ ਇੱਕ ਵਾਰੀ ਸਮਝਾ ਦਿੰਦਾ। ਜਿੰਨੀ ਆਪਣੀ ਹਿੱਪ ਤਿਆਰ ਹੋਵੇ ਸ਼ਰਟ ਦੀ, ਉਹਨੂੰ ਮਿਣ ਲਿਆ ਕਰੋ। ਉਸ ਤੋਂ ਚੌਥਾ ਹਿੱਸਾ ਦਾ ਕੱਢ ਕੇ ਪੂਰੀ ਸ਼ਰਟ ਦੇ ਘੇਰੇ ਚੋਂ, ਇਹਦਾ ਪੂਰੀ ਸ਼ਰਟ ਦਾ ਜਿਹੜਾ ਘੇਰਾ ਉਹ 46 ਇੰਚ ਆ, ਯਾਨੀ ਕਿ ਉਹਦਾ ਚੌਥਾ ਹਿੱਸਾ ਬਣ ਗਿਆ 11.5, ਉਹਦੇ ਵਿੱਚ 2.5 ਇੰਚ ਪਾ ਦਿਆ ਕਰੋ। ਆ ਜਦੋਂ ਆਪਾਂ 11.5 ਦੇ ਵਿੱਚ 2.5 ਪਾਵਾਂਗੇ ਤਾਂ ਆਪਣਾ ਨਿਕਲ ਕੇ ਆਊਗਾ 14। ਇੱਕ ਨਿਸ਼ਾਨ ਇੱਥੇ ਲਾ ਲਿਆ ਕਰੋ ਵਿਚਾਲੇ ਜੇ ਕਰਕੇ 14 ਤੇ, ਇੱਕ ਨਿਸ਼ਾਨ ਹੀ ਐਵੇਂ ਇੱਥੇ ਲਾ ਲੈਣਾ ਆਪਾਂ 14 ਤੇ ਕਰਕੇ, ਠੀਕ ਆ ਜੀ। ਨੀਚੇ ਨੂੰ ਜਿਹੜਾ ਆਪਾਂ ਮੋਢਾ ਪਾਉਣਾ ਉਹ 8.5, 8.75 ਲੋੜ ਮੁਤਾਬਕ ਪਾ ਲਿਆ ਕਰੋ। ਇਹ ਵੀ ਆਪਾਂ ਨਾ ਜਿਵੇਂ ਲੇਡੀ ਸੂਟਾਂ ਦੇ ਮੋਢਾ ਪਾਉਣਾ ਹਿਸਾਬ ਦੇ ਨਾਲ ਉਵੇਂ ਪਾਇਆ ਕਰੋ। ਜੇ ਤੀਰਾ ਛੋਟਾ, ਸ਼ਰਟ ਖੁੱਲ੍ਹੀ ਆ, ਤਾਂ ਉਹ ਨਾ ਮੋਢਾ ਆਟੋਮੈਟਿਕ ਹੀ ਵੱਡਾ ਹੋ ਜਾਊਗਾ। ਜੇ ਕਿਸੇ ਨੂੰ ਇਸ ਚੀਜ਼ ਦੀ ਨਹੀਂ ਸਮਝ ਆ ਰਹੀ ਹੈ ਨਾ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਮੋਢੇ ਬਾਰੇ ਪੁੱਛ ਸਕਦੇ ਹੋ। ਸਾਰੇ ਕਮੈਂਟਾਂ ਦਾ ਮੈਂ ਜਵਾਬ ਭੈਣਾਂ ਨੂੰ ਦਿੰਦਾ ਰਹਿੰਦਾ ਹੈ ਨਾ। ਚਲੋ 8.5 ਦਾ ਫਰੰਟ ਤਿਆਰ ਆ, ਤਾਂ ਆਪਾਂ ਇੱਥੋਂ ਜਿਹੜਾ ਨਿਸ਼ਾਨ ਲਾਵਾਂਗੇ ਉਹ 9 'ਤੇ ਲਾਵਾਂਗੇ। ਬਸ ਜਿੰਨਾ ਕੁ ਸਿਲਾਈ ਦੇ ਵਿੱਚ ਆਊਗਾ ਉਨਾ ਕੁ। ਤੀਰਾ ਜਿਹੜਾ ਉਹ ਭਰਾ ਦਾ 18.25, ਇੱਥੋਂ ਇੰਨਾ ਆਪਾਂ ਇੱਥੋਂ ਵੀ ਇੱਕ ਸੂਤ ਘੱਟ ਕਰ ਲੈਣਾ ਤੀਰੇ ਤੋਂ। ਜਿਹੜੀ ਮੋਢਿਆਂ ਦੀ ਢਲਾਣ ਆ ਉਹ ਮੋਢੇ ਦੇਖ ਲਿਆ ਕਰੋ, 2.25, 2.5 ਇੰਚ ਦੇ ਤਕਰੀਬਨ ਸਹੀ ਆ ਜਾਂਦੇ ਹਨਾ। ਬਾਕੀ ਜੇ ਕਿਸੇ ਦੇ ਮੋਢੇ ਖੜਮੇ ਆ, ਉਹਦੇ 1.5 1.75 ਵੀ ਤੁਸੀਂ ਪਾ ਸਕਦੇ ਹੋ, ਪਰ ਇੱਕ ਵਾਰੀ ਜਦੋਂ ਨਾਪ ਲੈਂਦੇ ਹੁੰਦੇ ਹੋ ਉਦੋਂ ਨਿਗਾਹ ਮਾਰ ਲਿਆ ਕਰੋ ਚਾਰ ਚੁਫੇਰੇ, ਠੀਕ ਆ ਜੀ। ਹੁਣ ਮੈਂ ਪਹਿਲਾਂ ਸਾਈਡ ਵਾਲਾ ਨਿਸ਼ਾਨ ਚੱਕ ਲਿਆ। ਕੱਪੜਾ ਆਪਾਂ ਪੁੱਠਾ ਕਰਕੇ ਹਮੇਸ਼ਾ ਨਿਸ਼ਾਨ ਲਗਾਉਣਾ, ਸਿੱਧੇ ਪਾਸੇ 'ਤੇ ਕੋਈ ਵੀ ਚਾਕ ਵਗੈਰਾ ਦਾ ਦਾਗ ਆਪਾਂ ਨੇ ਨਹੀਂ ਦਿਖਾਉਣਾ, ਕਿਉਂਕਿ ਅਗਲੇ ਨੇ ਕੱਪੜੇ ਮੌਕੇ ਦੇ ਮੌਕੇ 'ਤੇ ਮਿਲਦੇ ਹੁੰਦੇ ਆ ਹੈ ਨਾ।
ਤਾਂ ਉਹਨਾਂ ਕੋਲੇ ਧੋਣ ਦਾ ਟਾਈਮ ਵੀ ਨਹੀਂ ਹੁੰਦਾ। ਬਾਕੀ ਕਈ ਵਾਰੀ ਚਾਕ ਜਦੋਂ ਕੱਪੜਾ ਧੋ ਦਿੰਦੇ ਆ ਨਾ ਆਪਾਂ, ਤਾਂ ਫੈਲ ਜਾਂਦਾ, ਫਿਰ ਉਹ ਦਿੱਕਤ ਬਹੁਤ ਆਉਂਦੀ ਆ। ਤਾਂ ਹੁਣ ਆਪਾਂ ਇਹਦੀ ਕਟਾਈ ਸ਼ੁਰੂ ਕਰਨ ਲੱਗੇ ਹਾਂ ਸ਼ਰਟ ਦੀ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ। ਬਾਕੀ ਭੈਣਾਂ ਨੂੰ ਜੇ ਕੋਈ ਦਿੱਕਤ ਹੁੰਦੀ ਆ, ਉਹ ਨੀਚੇ ਮੋਬਾਇਲ ਨੰਬਰ ਲਿਖਿਆ ਹੁੰਦਾ, ਉਹ ਤੁਸੀਂ ਸਾਡੇ ਨਾਲ ਸੰਪਰਕ ਵੀ ਕਰ ਸਕਦੇ ਹੋ, ਹੈ ਨਾ। ਜੇ ਕੋਈ ਜ਼ਿਆਦਾ ਦਿੱਕਤ ਹੁੰਦੀ ਆ ਜਾਂ ਕੋਈ ਰਾਏ ਵਗੈਰਾ ਲੈਣੀ ਆ, ਉਹ ਨੀਚੇ ਮੋਬਾਇਲ ਨੰਬਰ ਵੀ ਲਿਖਿਆ ਹੁੰਦਾ ਚੈਨਲ ਦੇ, ਤੁਸੀਂ ਉਹ 'ਤੇ ਜਾ ਕੇ ਸੰਪਰਕ ਕਰ ਸਕਦੇ ਹੋ, ਜਾਂ ਕਿਸੇ ਭੈਣ ਨੇ ਸਾਡੇ ਤੋਂ ਕੱਪੜੇ ਸਿਲਾਈ ਕਰਾਉਣੇ ਆ, ਉਹ ਵੀ ਫੋਨ ਕਰ ਸਕਦੇ ਹੋ। ਇੱਥੋਂ ਆਪਾਂ ਨੇ 2 ਇੰਚ ਰੱਖਾਂਗੇ, ਨੀਚੇ ਨੂੰ ਕਰਾਂਗੇ 2.75, ਸਾਈਡ ਨੂੰ ਕਰਾਂਗੇ 2.5। ਇਹ ਕਾਲਰ ਦਾ ਛੇਵਾਂ ਹਿੱਸਾ ਕੱਢ ਲਿਆ ਕਰੋ। ਮੈਂ ਕੱਲ੍ਹ ਵੀ ਵੀਡੀਓ ਦੇ ਵਿੱਚ ਦੱਸਿਆ ਸੀਗਾ, ਹੈ ਨਾ, ਭੈਣਾਂ ਨੂੰ ਵੀ ਜੇ ਕਿਸੇ ਨੂੰ ਨਹੀਂ ਪਤਾ ਲੱਗਦਾ ਵੀ ਕਾਲਰ ਕਿੰਨਾ ਪਊਗੀ ਗਲਾਈ, ਹੈ ਨਾ, ਤਾਂ ਮੋਬਾਇਲ 'ਤੇ ਛੇਵਾਂ ਹਿੱਸਾ ਕੱਢ ਲਿਆ ਕਰੋ ਵੀ ਸੋ ਆਪਣਾ 15 ਦਾ ਜਾਂ 16 ਦਾ ਛੇਵਾਂ ਹਿੱਸਾ ਕਿੰਨਾ ਬਣੂਗਾ, ਉਹ ਸਾਰਾ ਨਿਕਲ ਕੇ ਆ ਜਾਊਗਾ। ਹਾਂ, ਜੇ ਕਿਸੇ ਨੂੰ ਛੇਵਾਂ ਹਿੱਸਾ ਨਹੀਂ ਕੱਢਣਾ ਆਉਂਦਾ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਓ, ਤਾਂ ਮੈਂ ਤੁਹਾਨੂੰ ਲਾਈਵ ਵੀਡੀਓ ਵੀ ਪਾਉਣਾ ਹੁੰਦਾ, ਉਹਦੇ ਵਿੱਚ ਤੁਹਾਨੂੰ ਛੇਵਾਂ ਹਿੱਸਾ ਕੱਢ ਕੇ ਦਿਖਾ ਦੂੰਗਾ। ਕੋਈ ਸੰਗਣ ਵਾਲੀ ਗੱਲ ਨਹੀਂ, ਤੁਹਾਡੀ ਆਪਣੀ ਭੈਣ ਦਾ ਚੈਨਲ ਆ ਇਹ, ਜਦੋਂ ਮਰਜ਼ੀ ਫੋਨ ਕਰ ਸਕਦੇ ਹੋ, ਕਿਸੇ ਵੀ ਟੌਪਿਕ 'ਤੇ ਤੁਸੀਂ ਡਿਸਕਸ ਕਰਨੀ ਹੈ ਇਹਨਾਂ ਦੇ ਨਾਲ, ਹੈ ਨਾ। ਆਹ ਲਓ ਜੀ, ਹੁਣ ਆਪਾਂ ਇਹਦਾ ਬੈਕ ਪੱਲਾ ਕੱਢਾਂਗੇ। ਯਾਨੀ ਕੰਮ ਦੀਆਂ ਬਰੀਕੀਆਂ ਜ਼ਰੂਰ ਫੜਿਆ ਕਰੋ। ਜੇ ਛੋਟੇ ਛੋਟੇ ਨੁਕਸ ਹੁੰਦੇ ਆ, ਜਿਵੇਂ ਫਰੰਟ ਦੇ ਉੱਪਰ ਵਲ ਕਿਉਂ ਪੈਂਦੇ ਆ, ਮੋਢਾ ਕਿੰਨਾ ਰੱਖਣਾ, ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਇੱਥੋਂ ਆਪਾਂ ਇੱਕ ਵਾਰੀ ਨਾ ਮਿਣ ਲਿਆ ਕਰੋ, ਫਿਰ ਉਸ ਤੋਂ ਬਾਅਦ ਪੱਕਾ ਕਰਕੇ ਪ੍ਰੈਸ ਮਾਰਾਂਗੇ ਵੀ ਕਿੰਨਾ ਕੁ ਇਹਨੂੰ ਬੈਕ ਪੱਲਾ ਚਾਹੀਦਾ। ਇਸੇ ਤਰ੍ਹਾਂ ਹੀ ਫਰੰਟ ਪੱਲੇ ਨੂੰ ਬੈਕ ਦੇ ਉੱਪਰ ਵਿਛਾ ਲਿਆ ਕਰੋ ਇਸ ਤਰ੍ਹਾਂ, ਠੀਕ ਹੈ ਜੀ। ਜਿਹੜਾ ਉੱਪਰ ਆਪਾਂ ਰੱਖਣਾ ਤੀਰੇ ਦਾ, ਉਹ ਲਗਭਗ 1.25 ਇੰਚ 1.5 ਇੰਚ ਰੱਖਣਾ ਹੁੰਦਾ। ਤਾਂ ਘੱਟ ਤੋਂ ਘੱਟ ਕੱਪੜਾ ਖਰਾਬ ਹੋਣ ਦਿਆ ਕਰੋ, ਤਾਂ ਕਿ ਪੇਸਟਿੰਗ ਕਰਨ ਵੇਲੇ ਤੁਹਾਨੂੰ ਦਿੱਕਤ ਨਾ ਆਵੇ। ਇੱਥੇ ਆਪਾਂ ਨੇ ਫੱਟੀ ਦੇ ਮੋੜ ਕੇ, ਜਿੰਨਾ ਆਪਣਾ ਫੱਟੀ ਮੋਟੂਗੀ ਕਾਜਾਂ ਵਾਲੀ, ਉਹਨੂੰ ਮੋੜ ਦਿਆ ਕਰੋ ਅੰਦਰ ਇਸ ਤਰ੍ਹਾਂ। ਤੁਸੀਂ ਚਾਹੁੰਦੇ ਤਾਂ ਇੱਥੇ ਪ੍ਰੈਸ ਨਾਲ ਕਰੀਜ਼ ਵੀ ਬਣਾ ਸਕਦੇ ਹੋ ਨਾ, ਜੇ ਕਿਸੇ ਭਰਾ ਨੂੰ ਦਿੱਕਤ ਆਉਂਦੀ ਹੈ ਨਿਸ਼ਾਨ ਲਾਉਣ 'ਚ, ਤਾਂ 2.1 ਸੂਤ ਇੱਥੇ ਨੂੰ ਰੱਖ ਲਿਆ ਕਰੋ, ਠੀਕ ਹੈ ਜੀ। ਇਸ ਤਰ੍ਹਾਂ ਮਿਣ ਲਿਆ ਕਰੋ ਤਿੰਨ ਚਾਰ ਥਾਂ। ਆਹ ਦੇਖੋ, ਆਹ ਜਿਵੇਂ ਹੁਣ ਉੱਤੇ ਜ਼ਿਆਦਾ ਨਿਕਲਿਆ ਪਿਆ ਨਾ, ਤਾਂ ਆਪਾਂ ਇਹਨੂੰ ਡਾਊਨ ਕਰ ਲੈਣਾ। ਬਸ 1.25 ਇੰਚ ਤੇ 1.5 ਇੰਚ ਦੇ ਵਿਚਾਲੇ ਵਿਚਾਲੇ ਰੱਖਣਾ ਉਹਨੂੰ, 1.25 ਇੰਚ ਆ, ਠੀਕ ਆ। ਇਹ ਕੰਮ ਦੀਆਂ ਬਰੀਕੀਆਂ ਦਾ ਖਾਸ ਖਿਆਲ ਰੱਖਿਆ ਕਰੋ। ਹੁਣ ਜਿਹੜਾ ਤੀਰਾ ਉਹ 18.25, ਆਪਾਂ ਰੱਖਾਂਗੇ ਇੱਥੋਂ 19.25 ਇੰਚ, ਠੀਕ ਆ। ਜੇ ਨਹੀਂ ਸਮਝ ਆਈ, ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਓ, ਆਪਾਂ ਦੁਬਾਰੇ ਵੀਡੀਓ ਫਿਰ ਇਸ ਟੌਪਿਕ 'ਤੇ ਪਾ ਦਿਆਂਗੇ, ਬਰੀਕੀ ਦੇ ਵਿੱਚ ਫਿਰ ਤੁਹਾਨੂੰ ਸਮਝਾ ਦਿਆਂਗੇ। ਬੈਕ ਪੱਲਾ ਆਪਾਂ ਜ਼ਰੂਰ ਚੱਕਾਂਗੇ, ਜਿਵੇਂ ਕੁੜਤੇ ਦੇ ਚੱਕਦੇ ਹੁੰਦੇ, ਸ਼ਰਟ ਦਾ ਵੀ ਉਵੇਂ ਚੱਕਾਂਗੇ, ਹੈ ਨਾ। ਕਿਉਂਕਿ ਜਦੋਂ ਆਪਾਂ ਖੜ੍ਹਦੇ ਹਾਂ, ਨਹੀਂ ਤਾਂ ਪਿੱਛੇ ਤੋਂ ਸ਼ਰਟ ਜ਼ਿਆਦਾ ਡਾਊਨ ਹੋ ਜਾਂਦੀ ਆ, ਉਹ ਬੁਰੀ ਲੱਗਦੀ ਹੈ ਪਾਈ ਹੋਈ।
ਇਸੇ ਤਰ੍ਹਾਂ ਹੀ ਆਪਾਂ ਇਹਦੀ ਗੋਲਾਈ ਦੇ ਦੇਣੀ ਹੈ, ਪਿੱਛੇ ਬਾਹਲਾ ਕੱਪੜਾ ਨਹੀਂ ਛੱਡਣਾ। ਕਈ ਵਾਰੀ ਨਾ ਆਵਾਜ਼ ਆਉਣੋਂ ਹਟ ਜਾਂਦੀ, ਦੋ ਤਿੰਨ ਵਾਰੀ ਚੈੱਕ ਕਰਨਾ ਪੈਂਦਾ। ਚਲੋ ਟੱਕ ਆਪਾਂ ਇੱਥੇ ਲਾਵਾਂਗੇ। ਹੁਣ ਜਿਹੜੀ ਆਪਾਂ ਨੇ ਆਹ ਗੋਲਾਈ ਦਾ ਨਿਸ਼ਾਨ ਲਾਉਣਾ, ਉਹ ਆਪਾਂ ਇੱਥੋਂ ਅੱਧ ਕਰ ਲਿਆ ਕਰੋ। ਇਹ ਤਾਂ ਜਿਵੇਂ 12 ਤਾਂ 6 ਕਰ ਲਿਆ ਕਰੋ। ਇੱਧਰ ਨੂੰ 1.5 1.75 ਘੱਟ ਤੋਂ ਘੱਟ ਚਾਹੀਦੀ ਹੈ ਗੋਲਾਈ ਸ਼ਰਟ ਦੀ। ਇੱਥੋਂ ਆਪਾਂ ਇਹਨੂੰ ਬਿਲਕੁਲ ਇਹਦੇ ਨਾਲ ਮਿਲਾ ਲਾਂਗੇ। ਠੀਕ ਆ ਜੀ, ਵੀਡੀਓ ਸਮਝ ਆਉਂਦੀ ਆ, ਚੰਗੀ ਲੱਗਦੀ ਆ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਠੀਕ ਆ, ਚਲੋ ਆਪਾਂ ਇਹਨੂੰ ਇੱਥੋਂ ਗੋਲਾਈ ਪਾਤੀ। ਹੁਣ ਬੈਕ ਪੱਲੇ ਨੂੰ ਥੋੜ੍ਹਾ ਜਿਹਾ ਚੱਕ ਦੇ, ਫੁੱਟ ਸਿੱਧ ਹੁੰਦੀ ਹੈ ਸ਼ਰਟ ਦੇ ਵਿੱਚ ਨਿਸ਼ਾਨ ਜ਼ਰੂਰ ਲਾ ਲਿਆ ਕਰੋ। ਕਈ ਵਾਰੀ ਆਪਾਂ ਨੂੰ ਹਨੇਰੇ ਸਵੇਰੇ ਕੱਪੜਾ ਬਣਾਉਣਾ ਪੈ ਜਾਂਦਾ ਤਾਂ ਕੋਈ ਦਿੱਕਤ ਨਾ ਆਵੇ। ਇਸ ਤਰ੍ਹਾਂ ਨਾ ਚਾਕ ਫੇਰ ਲਿਆ ਕਰੋ, ਥੋੜ੍ਹਾ ਥੋੜ੍ਹਾ, ਜ਼ਿਆਦਾ ਵੀ ਨਹੀਂ ਫੇਰਨਾ, ਬਸ ਇਹ ਆਪਾਂ ਨੇ ਨਿਸ਼ਾਨ ਹੀ ਲਾਉਣੇ ਹੁੰਦੇ ਆ ਵੀ। ਕਈ ਵਾਰੀ ਚਾਕ ਨਾ ਬਾਹਰਲੇ ਪਾਸੇ ਦਿਸਣ ਲੱਗ ਜਾਂਦਾ। ਉਹਨੂੰ ਆਪਾਂ ਹੁਣ ਸਾਈਡ 'ਤੇ ਰੱਖ ਦਿਆਂਗੇ, ਬਾਅਦ 'ਚ ਫਰੰਟ ਪੱਲੇ ਦੇ ਨਾਲ ਮਿਲਾ ਕੇ ਦੇਖ ਲਾਂਗੇ। ਮੈਨੂੰ ਦੋ ਤਿੰਨ ਵਾਰੀ ਚੈੱਕ ਕਰਨਾ ਪੈਂਦਾ ਹੈ ਨਾ, ਕਈ ਵਾਰੀ ਆਵਾਜ਼ ਨਾ ਕੱਟੀ ਜਾਂਦੀ ਹੈ ਵੀਡੀਓ ਆਪਾਂ ਜਦੋਂ ਬਣਾਉਣੀ ਹੈ, ਤਾਂ ਕਿਰਪਾ ਕਰਕੇ ਉਹ ਚੀਜ਼ ਦਾ ਤੁਸੀਂ ਵੀ ਦੱਸ ਦਿਆ ਕਰੋ। ਕਈ ਵਾਰੀ ਮੈਂ ਲਾਈਵ ਦੇ ਵਿੱਚ ਵੀਡੀਓ ਬਣਾਉਂਦਾ ਰਹਿੰਦਾ, ਤਾਂ ਉਹਦੇ ਵਿੱਚ ਤੁਸੀਂ ਨਾਲ ਦੀ ਨਾਲ ਕਮੈਂਟ ਕਰ ਦਿਆ ਕਰੋ ਬਾਈ ਆਵਾਜ਼ ਨਹੀਂ ਆ ਰਹੀ, ਹੈ ਨਾ। ਲਓ ਜੀ, ਹੁਣ ਆਪਾਂ ਇਹਦੀਆਂ ਜਿਹੜੀਆਂ ਬਾਹਾਂ ਉਹ ਕੱਢਾਂਗੇ, ਪਰ ਪਹਿਲਾਂ ਕੰਨੀ ਕੱਟਾਂਗੇ। 160 ਆਪਣੇ ਕੋਲੇ ਕੱਪੜਾ ਸੀਗਾ, ਇਹ ਵੱਡੇ ਪਣੇ ਦਾ PV ਆ ਕੱਪੜਾ, CR ਆਮ ਦਾ। ਜੇ ਕਿਸੇ ਭਰਾ ਨੇ ਮੰਗਵਾਉਣਾ ਤਾਂ ਸਾਡੇ ਤੋਂ ਵੀ ਮੰਗਵਾ ਸਕਦਾ ਹੈ ਨਾ। ਲਓ ਜੀ, ਹੁਣ ਆਪਾਂ ਇਹਦੇ ਉੱਤੇ ਇੱਕ ਵਾਰੀ ਪ੍ਰੈਸ ਮਾਰ ਲਾਂਗੇ। ਪ੍ਰੈਸ ਮਾਰੇ ਬਿਨਾਂ ਕੋਈ ਵੀ ਕੱਪੜਾ ਆਪਣੇ ਨਹੀਂ ਕੱਟਣਾ। ਸਿੱਧਾ ਪਾਸਾ ਅੰਦਰਲੀ ਸਾਈਡ ਰੱਖਣਾ, ਪੁੱਠਾ ਪਾਸਾ ਆਪਾਂ ਬਾਹਰ ਕੱਢਾਂਗੇ। ਲਓ ਕੰਨੀ ਇੱਕ ਵਾਰੀ ਲਾ ਲਈਏ ਸਾਰੀ, ਤਾਂ ਕਿ ਆਪਾਂ ਨੂੰ ਕੋਈ ਨਿਸ਼ਾਨ ਲਾਉਣ ਵੇਲੇ ਦਿੱਕਤ ਨਾ ਆਵੇ। ਜਿਹੜੇ ਭਰਾ ਬਿਲਕੁਲ ਨਵੇਂ ਆ ਚੈਨਲ 'ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ 'ਤੇ ਸੈੱਟ ਕਰ ਦਿਆ ਕਰੋ, ਤਾਂ ਕਿ ਵਧੀਆ ਵਧੀਆ ਵੀਡੀਓ ਤੁਸੀਂ ਦੇਖ ਸਕੋ, ਹੈ ਨਾ। ਚਲੋ ਹੁਣ ਜਿਹੜਾ ਇਹਦਾ ਮੋਢਾ ਉਹ ਛਾਤੀ ਦਾ ਅੱਧ ਕਰਕੇ ਉਹ 'ਚ 2 ਇੰਚ ਪਾ ਦਿਆ ਕਰੋ। ਛਾਤੀ ਹੈਗੀ 40, 40 ਦਾ ਅੱਧ ਹੋ ਗਿਆ 20 ਤੇ 2 22। ਮੋਢਾ ਭਰਾ ਦਾ 22 ਬਣੂਗਾ। ਕੈਨੇਡਾ ਵਾਲੇ ਕੱਪੜੇ ਬੰਦੇ ਥੋੜ੍ਹੇ ਜਿਹੇ ਖੁੱਲ੍ਹੇ ਹੀ ਪਾਉਂਦੇ ਆ, ਫਿਟਿੰਗ ਆਪਣੀ ਜ਼ਿਆਦਾ ਆ, ਹੈ ਨਾ, ਤਾਂ ਇਹਨਾਂ ਦੇ ਕੱਪੜੇ ਥੋੜ੍ਹੇ ਲੂਜ ਰੱਖ ਕੇ ਬਣਾ ਦਿਆ ਕਰੋ, ਕਿਉਂਕਿ ਇਹ ਭਰਾ ਕੱਪੜੇ ਥੋੜ੍ਹਾ ਜਿਹਾ ਖੁੱਲ੍ਹਾਪਨ ਰਹਿ ਕੇ ਮਹਿਸੂਸ ਕਰਦੇ। ਹੁਣ ਆਪਾਂ ਜਿਹੜੀ ਇਹਦੀ ਬਾਂਹ ਦਾ ਨਿਸ਼ਾਨ ਆ, ਉਹ ਬਾਂਹ ਹੈਗੀ 25, ਆਪਾਂ ਨਿਸ਼ਾਨ ਲਗਾਵਾਂਗੇ ਇੱਥੋਂ 24 'ਤੇ।
ਬਿਲਕੁਲ ਆਰਾਮ ਦੇ ਨਾਲ ਨਿਸ਼ਾਨ ਲਾ ਦੇਣਾ। ਜੇ ਨਿਸ਼ਾਨ ਤੁਹਾਡੇ ਤੋਂ ਸਿੱਧਾ ਨਹੀਂ ਲੱਗਦਾ ਤਾਂ ਫੱਟੀ ਦੀ ਸਹਾਇਤਾ ਦੇ ਨਾਲ ਲਾ ਲਿਆ ਕਰੋ। ਇੱਥੋਂ ਆਪਾਂ ਰੱਖਾਂਗੇ 5.75 ਇੰਚ। ਕੂਹਣੀ ਭਰਾ ਦੀ ਹੈਗੀ 14 ਇੰਚ। ਜਿੰਨਾ ਆਪਣਾ ਸਿਲਾਈ ਦਾ ਮਾਰਜਨ ਆਊਗਾ ਉਹ ਰੱਖ ਕੇ ਇੱਥੋਂ 2 2.25 ਇੰਚ ਛੱਡ ਕੇ ਫਿਰ ਗਲਾਈ ਸ਼ੁਰੂ ਕਰਨੀ ਆ ਆਪਣੇ ਇਸ ਤਰ੍ਹਾਂ, ਠੀਕ ਹੈ। ਫਿਰ ਇਹ ਪੂਰੀ ਸ਼ੇਪ ਦੇ ਦਿਆ ਕਰੋ, ਦੋ ਐਂ ਪੂਰੀ ਮਾਰਕਿੰਗ ਕਰਕੇ ਨਾ ਫੇਰ ਹੀ ਚੱਕਿਆ ਕਰੋ ਕੈਂਚੀ ਨੂੰ। ਹੁਣ ਆਪਾਂ ਜਿਹੜਾ ਆਹ ਨਿਸ਼ਾਨ ਲਾਵਾਂਗੇ ਬਾਂਹ ਦਾ, ਇਹ ਵੀ ਫੱਟੀ ਦੇ ਨਾਲ ਨਹੀਂ ਲਾਉਣਾ। ਵੀਡੀਓ ਵਧੀਆ ਲੱਗਦੀ ਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਬਾਕੀ ਜਿਹੜੀ ਆਪਣੇ ਰਿਸ਼ਤੇਦਾਰੀ 'ਚ ਭੈਣਾਂ ਕੱਪੜੇ ਸਿਲਾਈ ਕਰਦੀਆਂ, ਉਹਨਾਂ ਕੋਲੇ ਨਾ ਚੈਨਲ ਦਾ ਲਿੰਕ ਭੇਜ ਦਿਆ ਕਰੋ ਤਾਂ ਕਿ ਉਹਨਾਂ ਨੂੰ ਵੀ ਨੌਲੇਜ ਮਿਲ ਸਕੇ। ਲਓ ਜੀ, ਹੁਣ ਇੱਥੋਂ ਕੈਂਚੀ ਹਰ ਇੱਕ ਵੀਡੀਓ ਦੇ ਵਿੱਚ ਦੱਸ ਦਿੰਦਾ ਕਿ ਬਾਹਰ ਨੂੰ ਰੱਖਿਆ ਕਰੋ। ਲਓ ਜੀ, ਬਿਲਕੁਲ ਸੌਖਾ ਤਰੀਕਾ ਸ਼ਰਟ ਕੱਟਣ ਦਾ। ਫਿਰ ਵੀ ਕਿਸੇ ਭੈਣ ਦੇ ਇੱਕ ਵਾਰੀ ਸਮਝ ਨਹੀਂ ਆਉਂਦੀ, ਦੂਜੀ ਵਾਰੀ ਪੁੱਛ ਲਿਆ ਕਰੋ। ਜੇ ਕਿਸੇ ਭੈਣ ਨੂੰ ਜ਼ਿਆਦਾ ਕੋਈ ਸਮੱਸਿਆ ਆਉਂਦੀ ਆ ਤਾਂ ਉਹ ਫੋਨ ਕਰ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ ਨਾ। ਜੇ ਸਾਡੇ ਤੋਂ ਫੋਨ ਨਹੀਂ ਚੱਕਿਆ ਜਾਂਦਾ ਤਾਂ ਤੁਹਾਨੂੰ ਕਾਲ ਵਾਪਸ ਆਊਗੀ। ਫੱਟੀਆਂ ਇੱਥੋਂ ਭਾਵੇਂ ਤੁਸੀਂ ਪ੍ਰੈਸ ਦੇ ਨਾਲ ਨਿਸ਼ਾਨ ਲਾ ਲਿਆ ਕਰੋ, ਭਾਵੇਂ ਚਾਕ ਫੇਰ ਲਿਆ ਕਰੋ। 5.5 5.75 ਇੰਚ ਫੱਟੀਆਂ ਦੀ ਲੰਬਾਈ ਹੁੰਦੀ ਆ। ਐਸ ਹੱਥ ਕੱਟਣੀਆਂ ਆਪਾਂ ਫੱਟੀਆਂ, ਇਹ ਚੀਜ਼ ਦਾ ਧਿਆਨ ਰੱਖਣਾ। ਦੋ ਲੜ ਦੇਖ ਲੈਣੇ ਧਿਆਨ ਦੇ ਨਾਲ। ਹਲੋ, ਇੱਥੇ ਥੋੜ੍ਹਾ ਇੱਕ ਟੱਕ ਲਾ ਦੇਣਾ। ਇਸੇ ਤਰ੍ਹਾਂ ਹੀ ਹੁਣ ਮੂਹਰਲੇ ਦੋ ਪੱਲਿਆਂ ਦੇ ਉੱਪਰ ਚੱਕ ਕੇ ਗਲਾਈ ਪਾਵਾਂਗੇ ਆਪਾਂ। ਇਸ ਤਰ੍ਹਾਂ ਦੋ ਪੱਲੇ ਚੱਕ ਲਿਆ ਕਰੋ। ਇੱਥੇ ਇੱਕ ਟੱਕ ਲਾਵਾਂਗੇ, ਇੱਕ ਟੱਕ ਆਪਾਂ ਇਹਦਾ ਸੈਂਟਰ ਕਰਕੇ ਲਾਉਣਾ ਉੱਪਰ। ਬਾਂਹ ਜਦੋਂ ਆਪਾਂ ਸ਼ਰਟ ਦੇ ਨਾਲ ਜੋੜਨੀ ਆ, ਬਾਂਹ ਵਾਲਾ ਕੱਪੜਾ ਢਿੱਲਾ ਅਤੇ ਸ਼ਰਟ ਵਾਲਾ ਮਾੜਾ ਜਿਹਾ ਖਿੱਚ ਕੇ ਰੱਖਿਆ ਕਰੋ, ਮਾੜਾ ਜਿਹਾ ਬਸ ਉਹਨੂੰ ਹੱਥ ਰੱਖਿਆ ਕਰੋ। ਹੇਠਲਾ ਕੱਪੜਾ ਨਰਮ ਆਉਂਦੀ ਜਾਇਆ ਕਰੋ, ਉਹਦੇ ਨਾਲ ਬਸ ਸਫਾਈ ਆਉਂਦੀ ਜਾਊਗੀ, ਹੈ ਨਾ। ਕਈ ਵਾਰੀ ਕੀ ਹੁੰਦਾ, ਕਈ ਭਰਾ ਜਾਂ ਮੇਰੀਆਂ ਭੈਣਾਂ ਬਾਂਹ ਵਾਲਾ ਕੱਪੜਾ ਜਦੋਂ ਤੁਸੀਂ ਖਿੱਚੋਗੇ ਤਾਂ ਨਾਲ ਦੀ ਨਾਲ ਹੀ ਵਲ ਪੈਣ ਲੱਗ ਜਾਣਗੇ। ਇਹ ਚੀਜ਼ ਦਾ ਖਾਸ ਧਿਆਨ ਰੱਖਣਾ। ਜੇ ਸਿਲਾਈ 'ਤੇ ਵੀਡੀਓ ਦੇਖਣੀ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਲਿਖ ਕੇ ਦੱਸੋ ਵੀ ਤੁਹਾਨੂੰ ਸਿਲਾਈ ਵਾਲੀ ਵੀਡੀਓ ਚਾਹੀਦੀ ਆ ਜਾਂ ਸਿਲਾਈ ਤੁਹਾਨੂੰ ਆਉਂਦੀ ਹੈ ਸਿਲਾਈ ਕਰਨੀ ਸ਼ਰਟ ਦੀ। ਨਹੀਂ ਆਉਂਦੀ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਓ, ਅਸੀਂ ਸਿਲਾਈ ਵਾਲੀ ਵੀਡੀਓ ਵੀ ਜਲਦੀ ਅਪਲੋਡ ਕਰ ਦਿਆਂਗੇ। 18 ਤੀਰਾ ਆਪਾਂ ਇੱਥੋਂ 19.5 20 ਰੱਖਾਂਗੇ, 1.5 1.75 ਇੰਚ ਵੱਧ ਰੱਖ ਲਿਆ ਕਰੋ ਕਿਉਂਕਿ ਸ਼ੇਪ ਬਣੂਗੀ ਇਹਦੀ ਤੀਰੇ ਦੀ, ਆਪਾਂ ਬਿਲਕੁਲ ਸਿੱਧਾ ਨਹੀਂ ਕੱਟਣਾ, ਹੈ ਨਾ। ਜੇ ਕੋਈ ਵਾਰੀ ਕਿਸੇ ਨੂੰ ਕਨਫਿਊਜ਼ਨ ਹੁੰਦੀ ਹੈ ਨਾ ਵੀ ਤੁਸੀਂ ਕਿਹੜੇ ਪਿੰਡ ਤੋਂ ਆ, ਉਹ ਮੈਂ ਤੁਹਾਨੂੰ ਬਾਅਦ 'ਚ ਵੀਡੀਓ 'ਤੇ ਦੱਸ ਦਿੰਦਾ ਹੈਗਾ।
ਲਓ ਜੀ, ਆਪਾਂ ਪਹਿਲਾਂ ਤੀਰਾ ਕੱਟ ਲਈਏ, ਫਿਰ ਕਈ ਵਾਰੀ ਨਾ ਤੁਸੀਂ ਉੱਕ ਜਾਂਦੇ ਹੋ ਵੀ ਚੀਜ਼ ਦਾ ਪਤਾ ਨਹੀਂ ਲੱਗਦਾ ਪੂਰੀ ਦਾ। ਇੱਥੋਂ ਨਿਸ਼ਾਨ ਨੂੰ ਨਾ ਬਿਲਕੁਲ ਸਿੱਧਾ ਲਾ ਲਿਆ ਕਰੋ ਤੀਰੇ ਦਾ ਜਿਹੜਾ ਆਪਾਂ ਕੱਟਣਾ, ਇੱਥੋਂ ਘੱਟ ਤੋਂ ਘੱਟ ਕੱਪੜਾ ਖਰਾਬ ਹੋਣ ਦਿਆ ਕਰੋ। ਠੀਕ ਆ, ਆਪਾਂ ਇੱਥੋਂ ਜਦੋਂ 5 ਇੰਚ ਰੱਖਣਾ, ਆਪਾਂ ਬਾਹਲਾ ਕੱਪੜਾ ਨਹੀਂ ਲਾਉਣਾ ਗਾ ਇੱਥੋਂ। ਆਹ ਸਾਰੀਆਂ ਚੀਜ਼ਾਂ ਦੇਖ ਕੇ ਫਿਰ ਕੱਟਣਾ ਗਾ, ਤਾਂ ਕਿ ਖਰਚਾ ਚੇਪਣ ਵੇਲੇ ਭਰਾਵਾਂ ਨੂੰ ਦਿੱਕਤ ਨਾ ਆਵੇ ਕੋਈ, ਜਾਂ ਖਾਸ ਕਰਕੇ ਜਿਹੜੀਆਂ ਭੈਣਾਂ ਘਰੇ ਕੰਮ ਕਰਦੀਆਂ ਉਹਨਾਂ ਨੂੰ ਘੱਟ ਕੱਪੜੇ 'ਚੋਂ ਬਿਉਂਤਣ ਦੀ ਥੋੜ੍ਹੀ ਦਿੱਕਤ ਆਉਂਦੀ ਆ। ਜੇ ਕਾਲਰ ਕਫ ਦੀ ਪੇਸਟਿੰਗ ਦੀ ਵੀਡੀਓ ਦੇਖਣੀ ਚਾਹੁੰਦੇ ਹੋ ਭੈਣੋ, ਤਾਂ ਉਹ ਵੀ ਕਮੈਂਟ ਬਾਕਸ ਦੇ ਵਿੱਚ ਲਿਖ ਕੇ ਦੱਸਿਆ ਕਰੋ, ਬਾਈ ਸਾਨੂੰ ਪੇਸਟਿੰਗ ਕਰਨੀ ਦੱਸੋ, ਤਾਂ ਅਸੀਂ ਉਹ ਪੇਸਟਿੰਗ ਦੀ ਵੀਡੀਓ ਪਾ ਦਿਆਂਗੇ। ਤੀਰਾ ਹੈਗਾ 18.5, ਆਪਣਾ 18.25, ਆਪਾਂ ਨਿਸ਼ਾਨ ਲਗਾਵਾਂਗੇ 19.25 ਤੇ। ਇੱਧਰੋਂ ਰੱਖਾਂਗੇ 4, ਇੱਥੋਂ ਰੱਖਾਂਗੇ 5। ਠੀਕ ਆ ਜੀ, ਇੱਧਰੋਂ ਰੱਖਾਂਗੇ 2.5.1 ਸੂਤ, ਕਿਉਂਕਿ ਕਲਰ 16 ਆ ਗਿਆ ਨਾ, ਤਾਂ ਕਰਕੇ ਆਪਣਾ ਥੋੜ੍ਹਾ ਜਿਹਾ ਵੱਧ ਗਿਆ ਇਹ। ਇੱਧਰੋਂ ਆਪਾਂ 3.5 3.75 ਰੱਖ ਕੇ ਗਲਾਈ ਪਾ ਦੇਣੀ ਆ। ਜੇ ਇਸ ਤਰ੍ਹਾਂ ਨਹੀਂ ਪਤਾ ਲੱਗਦਾ ਤਾਂ ਡੀਪ ਇੱਥੋਂ 1.5.1 ਕਰ ਦਿਆ ਕਰੋ ਇਸ ਤਰ੍ਹਾਂ। ਲਓ ਮੈਂ ਤੀਰੇ ਦੀ ਕਟਾਈ ਕਰ ਦਿੰਦਾ ਇੱਕ ਵਾਰੀ। ਕਿਸੇ ਵੀ ਚੀਜ਼ ਦੀ ਨਹੀਂ ਸਮਝ ਆਉਂਦੀ ਉਹ ਦੁਬਾਰਾ ਤੁਸੀਂ ਪੁੱਛ ਲਿਆ ਕਰੋ, ਕਮੈਂਟ ਬਾਕਸ ਦੇ ਵਿੱਚ ਲਿਖ ਕੇ ਸਾਨੂੰ ਦੱਸ ਦਿਆ ਕਰੋ ਵੀ ਆਹ ਚੀਜ਼ ਤੁਸੀਂ ਕਾਹਦੇ ਹਿਸਾਬ ਦੇ ਨਾਲ ਪਾਈ ਹੈ ਨਾ। ਫਿਰ ਹੀ ਸਾਨੂੰ ਪਤਾ ਲੱਗਦਾ ਵੀ ਤੁਸੀਂ ਵੀਡੀਓ ਗੌਰ ਨਾਲ ਵੇਖਦੇ ਹੋ ਕਿ ਟਪਾ ਟਪਾ ਕੇ ਵੇਖਦੇ ਹੋ, ਹੈ ਨਾ। ਜੇ ਤੁਸੀਂ ਵੀਡੀਓ ਭੈਣੋ ਗੌਰ ਨਾਲ ਵੇਖੋਗੇ ਤਾਂ ਤੁਹਾਨੂੰ ਸ਼ਰਟ ਵੀ ਸਿਲਾਈ ਕਰਨੀ ਆ ਜਾਊਗੀ। ਜੇ ਸ਼ਰਟ ਦੀ ਸਿਲਾਈ ਦੇਖਣੀ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਦੇ ਵਿੱਚ ਲਿਖ ਦਿਆ ਕਰੋ, ਸ਼ਰਟ ਦੀ ਸਿਲਾਈ ਦੀ ਵੀਡੀਓ ਆਪਾਂ ਜਲਦੀ ਅਪਲੋਡ ਕਰ ਦਿਆਂਗੇ। ਤੀਰਾ ਕੱਟ ਕੇ ਆਪਣੇ ਸਾਈਡ 'ਤੇ ਨਹੀਂ ਰੱਖਣਾ, ਮੈਂ ਹਰ ਇੱਕ ਵੀਡੀਓ ਦੇ ਵਿੱਚ ਹੀ ਦੱਸਦਾ ਹੁੰਦਾ ਨਾ। ਹਲੋ ਆਪਾਂ ਨਾ ਇਹਨੂੰ ਇਸ ਤਰ੍ਹਾਂ ਵਿਛਾ ਲੈਣਾ ਕੱਪੜੇ ਨੂੰ, ਤੀਰਾ ਇਹਦੇ ਨਾਲ ਮਿਲਾ ਕੇ ਦੇਖ ਲਿਆ ਕਰੋ। ਕਈ ਵਾਰੀ ਫਰੰਟ ਜ਼ਿਆਦਾ ਰਹਿ ਰਿਹਾ ਹੁੰਦਾ ਤਾਂ ਹੁਣੀ ਪਤਾ ਲੱਗ ਜੂ ਤੁਹਾਨੂੰ। ਇਸ ਤਰ੍ਹਾਂ ਜਿੰਨਾ ਤੁਹਾਡਾ ਦਬਾਅ ਹੋਊਗਾ ਸਿਲਾਈ 'ਚ, ਕੈਮਰਾ ਨਾ ਨੇੜੇ ਕਰਕੇ ਦਿਖਾ ਦਿਓ ਇਸ ਤਰ੍ਹਾਂ। ਠੀਕ ਆ ਜੀ, ਆਪਾਂ ਰੱਖ ਲਿਆ ਉੱਪਰ, ਉੱਧਰ ਇਹਦੇ ਉੱਪਰ ਰੱਖ ਲਿਆ ਇਹਨੂੰ। ਆਹ ਲਓ, ਚੰਗੀ ਤਰ੍ਹਾਂ ਇਹਨੂੰ ਧਿਆਨ ਦੇ ਨਾਲ ਚੈੱਕ ਕਰਨਾ। ਵੀਡੀਓ ਵਧੀਆ ਲੱਗੀ ਤਾਂ ਲਿਖ ਕੇ ਜ਼ਰੂਰ ਦੱਸਿਆ ਕਰੋ ਕਮੈਂਟ ਬਾਕਸ ਦੇ ਵਿੱਚ ਵੀ ਬਾਈ ਬਹੁਤ ਵਧੀਆ ਜਾਣਕਾਰੀ ਮਿਲੀ ਹੈ ਨਾ। ਆਹ ਤੁਹਾਡੇ ਹੁਣ ਸਾਹਮਣੇ ਦੇਖੋ ਕਿੰਨਾ ਫਰੰਟ ਵੱਧ ਰਿਹਾ ਹੈ। ਠੀਕ ਹੈ ਜੀ, ਆਹ ਚੀਜ਼ ਆਪਾਂ ਨੇ ਨਹੀਂ ਹੋਣ ਦੇਣੀ। ਜੇ ਆਪਾਂ ਇਹਨੂੰ ਫੜ ਕੇ ਇਸ ਤਰ੍ਹਾਂ ਕੀਤਾ ਤਾਂ ਇੱਥੇ ਵਲ ਬਹੁਤ ਜ਼ਿਆਦਾ ਪੈਣਗੇ, ਇਹਦਾ ਇੰਨਾ ਇੰਨਾ ਕੱਪੜਾ ਹੋਰ ਚੱਕਿਆ ਜਾਊਗਾ ਹਜੇ ਅੱਗੇ ਤੋਂ। ਠੀਕ ਹੈ, ਮੈਂ ਤੁਹਾਡੇ ਸਾਹਮਣੇ ਹੁਣੀ ਚੱਕ ਦਿੰਦਾ ਤਾਂ ਕਿ ਸ਼ਰਟ ਬਣਾਉਣ ਤੋਂ ਬਾਅਦ ਮੂਹਰੇ ਸ਼ਰਟ ਦੇ ਵਲ ਨਾ ਪੈਣ। ਇੱਥੋਂ ਆਪਾਂ ਬਿਲਕੁਲ ਗਲਾਈ ਦੇਵਾਂਗੇ ਜੀ ਇਸ ਤਰ੍ਹਾਂ। ਇਹ ਕੰਮ ਦੀਆਂ ਜਾਣੀ ਕਿ ਬਰੀਕੀਆਂ ਆ ਜਾਂਦੀਆਂ ਹਨਾ।
ਇਹ ਸ਼ਾਇਦ ਹੀ ਤੁਹਾਨੂੰ ਵੀਡੀਓ YouTube 'ਤੇ ਮਿਲੇ ਇਸ ਤਰ੍ਹਾਂ ਦੀਆਂ ਬਰੀਕੀਆਂ ਵਾਲੀ, ਹੈ ਨਾ। ਮੋਟੀ ਮੋਟੀ ਸ਼ਰਟ ਅਗਲਾ ਕੱਟ ਕੇ ਵਿਊ ਲੈਣ ਦੇ ਚੱਕਰ ਦੇ ਵਿੱਚ ਉਹਨੂੰ ਆਪਣੇ ਕੋਈ ਵੀ ਕੰਮ ਨਾਲ ਮਤਲਬ ਨਹੀਂ ਹੁੰਦਾ। ਤਾਂ ਮੈਨੂੰ ਇਹ ਹੁੰਦਾ ਵੀ ਜੇ ਕੋਈ ਸਾਡੇ ਤੋਂ ਕੰਮ ਸਿੱਖ ਰਿਹਾ, ਉਹ ਕੰਮ ਦੀ ਬਰੀਕੀ ਨੂੰ ਸਮਝੇ। ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਕਿਸੇ ਵੀ ਚੀਜ਼ ਦੀ ਸਮਝ ਨਹੀਂ ਆਉਂਦੀ, ਉਹ ਦੁਬਾਰਾ ਲਿਖ ਦਿਆ ਕਰੋ ਸਾਨੂੰ ਬਈ ਆਹ ਚੀਜ਼ ਦੱਸੋ ਵੀ ਕਾਹਦੇ ਹਿਸਾਬ ਨਾਲ ਰੱਖੀ, ਕਿਵੇਂ ਰੱਖੀ ਸੀਗੀ। ਆਹ ਲਓ, ਇੱਥੇ ਆਪਾਂ ਨੰਬਰ ਪਾਉਣਾ ਹੁੰਦਾ ਹੈਗਾ ਸ਼ਰਟ ਦਾ, ਪੈਨ ਵਗੈਰਾ ਕੱਪੜੇ ਦੇ ਉੱਪਰ ਨਹੀਂ ਚਲਾਉਣਾ, ਠੀਕ ਆ। ਅੱਗੇ ਕਿਸੇ ਟੌਪਿਕ 'ਤੇ ਤੁਸੀਂ ਹੋਰ ਵੀਡੀਓ ਦੇਖਣਾ ਚਾਹੁੰਦੇ ਹੋ ਭੈਣੋ, ਜਾਂ ਤੁਹਾਡਾ ਪਜਾਮਾ ਅੰਦਰ ਨੂੰ ਚੜ੍ਹਦਾ ਜਾਂ ਗਲਾ ਬੈਕ ਨੂੰ ਜਾਂਦਾ, ਤਾਂ ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਲਿਖ ਕੇ ਦੱਸ ਦਿਆ ਕਰੋ, ਠੀਕ ਆ। ਤਾਂ ਜਲਦੀ ਤੁਹਾਨੂੰ ਉਸ ਟੌਪਿਕ 'ਤੇ ਵੀਡੀਓ ਮਿਲ ਜੂਗੀ। ਅੱਜ ਵਾਲਾ ਆਪਣੀ ਵੀਡੀਓ ਇੱਥੇ ਹੀ ਆਪਾਂ ਖਤਮ ਕਰਦੇ ਹਾਂ। ਕਿਸੇ ਵੀ ਕਿਸਮ ਦੀ ਸਮੱਸਿਆ ਹੋਵੇ ਜਾਂ ਤੁਸੀਂ ਸਾਡੇ ਪਿੰਡ ਬਾਰੇ ਜਾਣਕਾਰੀ ਲੈਣੀ ਚਾਹੁੰਦੇ ਹੋ, ਸਾਡਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ, ਹੈ ਨਾ। ਕਿਉਂਕਿ ਕਈ ਵਾਰੀ ਵੀਡੀਓ ਭੈਣਾਂ ਕੈਨੇਡਾ, ਅਮਰੀਕਾ ਦੇ ਵਿੱਚ ਬੈਠੀਆਂ ਦੇਖ ਰਹੀਆਂ ਹੁੰਦੀਆਂ, ਤਾਂ ਉਹ ਕੱਪੜੇ ਸਿਲਾਈ ਕਰਾਉਣਾ ਚਾਹੁੰਦੀਆਂ। ਲੇਡੀਜ਼ ਅਤੇ ਜੈਂਟਸ ਅਸੀਂ ਦੋਨੇ ਕੱਪੜੇ ਸਿਲਾਈ ਕਰਦੇ ਹਾਂ, ਤਾਂ ਉਹ ਸਾਡੇ ਨਾਲ ਫੋਨ 'ਤੇ ਸੰਪਰਕ ਕਰਕੇ ਔਨਲਾਈਨ ਆਪਣਾ ਨਾਪ ਦੇ ਕੇ ਕੱਪੜੇ ਸਿਲਾਈ ਕਰਵਾ ਸਕਦੇ ਹੋ, ਠੀਕ ਆ ਜੀ। ਅੱਜ ਵਾਲੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ, ਮਿਲਦੇ ਹਾਂ ਕਿਸੇ ਨਵੇਂ ਵੀਡੀਓ ਦੇ ਨਾਲ ਜਲਦੀ। ਧੰਨਵਾਦ।